ਪੱਟੀ ਕਾਂਡ ਕੀ ਹੋਇਆ ਸੀ? ਇੱਕ ਪੱਟੀ ਦੇ ਵਿੱਚ ਹਸਪਤਾਲ ਦੇ ਵਿੱਚ ਚਾਰ ਲਾਸ਼ਾਂ ਲਿਆਂਦੀਆਂ ਜਾਂਦੀਆਂ।
ਜੀ।
ਚਾਰ ਲਾਸ਼ਾਂ ਲਿਆ ਕੇ ਜਦੋਂ ਬਾਈ ਉਹਦਾ ਪੋਸਟਮਾਰਟਮ ਵਾਸਤੇ ਸਿੱਟ ਦਿੱਤੀਆਂ ਜਾਂਦੀਆਂ ਨੇ, ਤਾਂ ਉੱਥੋਂ ਇੱਕ ਮੈਂ ਉਹਨਾਂ ਚੋਂ ਬੰਦਾ ਸਹਿਕਦਾ ਸੀ। ਜਦੋਂ ਨਰਸ ਉੱਥੇ ਉਹਦਾ ਪੋਸਟਮਾਰਟਮ ਕਰਨ ਲੱਗਦੀ ਆ ਤਾਂ ਉਹ ਬੰਦੇ ਬੰਦਾ ਬੋਲ ਪੈਂਦਾ, ਠੀਕ ਹੈ। ਜਦੋਂ ਬੋਲ ਪੈਂਦਾ ਤਾਂ ਉਹ ਨਰਸ ਫਿਰ ਜਾ ਕੇ ਪੁਲਿਸ ਵਾਲ ਨੂੰ ਦੱਸ ਦਿੰਦੀ ਆ ਵੀ ਬੰਦਾ ਤਾਂ ਮੈਂ ਕਿ ਹੈਗਾ, ਉਧਰੋਂ ਬਾਹਰ ਇਕੱਠ ਵੀ ਹੋਇਆ ਹੁੰਦਾ। ਤਾਂ ਫਿਰ ਪੁਲਿਸ ਕੀ ਕਰਦੀ ਆ, ਉਹਨੂੰ ਦੁਬਾਰਾ ਫੜ ਕੇ ਘੜੀਸ ਕੇ ਬਾਹਰ ਲਿਜਾ ਕੇ ਉਹਦੇ ਕੀ ਆ ਏ ਕੇ ਸੰਤਾਲੀ ਦੇ ਬਰਸਟ ਮਾਰੇ ਜਾਂਦੇ ਆ ਤੇ ਮਾਰ ਕੇ ਦੁਬਾਰੇ ਲਿਆ ਕੇ ਲਾਸ਼ ਸਿੱਟ ਦਿੱਤੀ ਜਾਂਦੀ, ਕਹਿੰਦੇ ਲਓ ਕਰ ਦਿਓ ਪੋਸਟਮਾਰਟਮ। ਤਾਂ ਉਹ ਜਿਹੜੀ ਨਰਸ ਸੀ ਉਹਦਾ ਘਰ ਵਾਲਾ ਮੈਂ ਕਿ ਕਾਮਰੇਡ ਮੂਵਮੈਂਟ ਦੇ ਵਿੱਚ ਸੀਗਾ ਉਸ ਦੌਰ ਦੇ ਵਿੱਚ, ਉਹ ਫਿਰ ਆਪਦੇ ਹਸਬੈਂਡ ਨੂੰ ਦੱਸਦੀ ਆ। ਹਸਬੈਂਡ ਨੂੰ ਦੱਸਣ ਤੋਂ ਬਾਅਦ ਫਿਰ ਉੱਥੋਂ ਦੇ ਜਿਹੜੇ ਮੈਂ ਕਿ ਸੰਸਥਾ ਹੁੰਦੀ ਆ, ਸਾਰੇ ਕਾਮਰੇਡ ਜਥੇਬੰਦੀਆਂ ਦੇ ਮੈਂ ਕਿ ਆਗੂ ਸੀਗੇ, ਉਹ ਵੀ ਉੱਥੇ ਹਸਪਤਾਲ ਦੇ ਵਿੱਚ ਪਹੁੰਚ ਜਾਂਦੇ ਆ ਤੇ ਉੱਥੇ ਫਿਰ ਜਸਵੰਤ ਸਿੰਘ ਖਾਲੜਾ ਵੀ ਜਾਂਦਾ। ਜਸਵੰਤ ਸਿੰਘ ਖਾਲੜਾ ਜਦੋਂ ਉੱਥੇ ਬਈ ਵਗ ਜਾਂਦਾ ਤੇ ਇਹਨਾਂ ਦਾ ਇੱਕ ਨਾ ਦੋਸਤ ਹੁੰਦਾ ਸੁਰਿੰਦਰ ਸਿੰਘ।
ਹੂੰ।
ਉਹ ਸੁਰਿੰਦਰ ਸਿੰਘ ਘਰਿਆਲਾ ਜਿਹੜਾ ਹੁੰਦਾ ਉਹ ਬੰਦਾ ਚਸ਼ਮਦੀਦ ਗਵਾਹ ਹੁੰਦਾ, ਕਿਉਂਕਿ ਉਹਦਾ ਬਾਹਰ ਨਾ ਇੱਕ ਮੈਡੀਕਲ ਸਟੋਰ ਹੁੰਦਾ।
ਜੀ।
ਤੁਸੀਂ ਦੇਖੋ ਵੀ ਉਸ ਦੌਰ ਦੇ ਵਿੱਚ ਜਸਵੰਤ ਸਿੰਘ ਖਾਲੜਾ ਦਾ ਕਫਨ ਬੰਨ੍ਹ ਕੇ ਆਇਆ ਸੀ, ਪਰ ਜਿਹੜੇ ਇਹਦੇ ਯਾਰ ਦੋਸਤ ਸੀ ਯਾਰ ਉਹ ਵੀ ਬੰਦੇ ਕੀ ਆ ਇਹ ਤੋਂ ਇੰਨੇ ਕੁ ਪ੍ਰਭਾਵਿਤ ਹੋਏ ਸੀ ਉਸ ਦੌਰ ਦੇ ਵਿੱਚ ਪੁਲਿਸ ਦੇ ਖਿਲਾਫ ਬੋਲਣਾ, ਠੀਕ ਹੈ।
ਹੂੰ। ਬੋਲਣਾ ਬਹੁਤ ਵੱਡੀ ਗੱਲ ਆ।
ਤਾਂ ਸੁਰਿੰਦਰ ਸਿੰਘ ਘਰਿਆਲਾ ਕੀ ਉਹ 'ਚ ਗਵਾਹ ਬਣਦਾ, ਗਵਾਹ ਬਣ ਕੇ ਫਿਰ ਬੰਦਿਆਂ ਨੂੰ ਅੰਜਾਮ ਤੱਕ ਵੀ ਪਹੁੰਚਾਇਆ ਜਾਂਦਾ।